ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਵਾਗਤ ਆ ਤੁਹਾਡਾ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪੰਜਾਬ ਦੇ ਹਾਲਾਤਾਂ ਬਾਰੇ ਗੱਲ ਕਰਾਂਗੇ ਜੀ। ਸੋ ਪੰਜਾਬ ਦੇ ਅਜਨਾਲਾ ਸਾਈਡ ਹੋ ਗਿਆ, ਗੁਰਦਾਸਪੁਰ ਏਰੀਆ, ਹੋਰ ਕਾਫੀ ਏਰੀਆ ਦੇ ਵਿੱਚ ਜਿਹੜਾ ਜੀ ਪਾਣੀ ਆ ਚੁੱਕਿਆ ਹੈ। ਹੜ੍ਹ ਦੀ ਹੜ੍ਹਾਂ ਦੀ ਸਥਿਤੀ ਜਿਹੜੀ ਪੰਜਾਬ ਦੇ ਵਿੱਚ ਬਣੀ ਪਈ ਹੈ। ਇਸ ਮੁਸ਼ਕਿਲ ਦੀ ਘੜੀ ਦੇ ਵਿੱਚ ਸਾਨੂੰ ਇਕਜੁੱਟ ਰਹਿਣ ਦੀ ਜਿਹੜੀ ਅਪ ਕਲਾ ਆਪਾਂ ਨੂੰ ਸਿੱਖਣੀ ਪੈਣੀ ਹੈ ਜੀ। ਅਤੇ ਪੰਜਾਬ ਦੇ ਬਹੁਤ ਹੀ ਨਾਮਵਰ ਸਿੰਗਰ ਵੀ ਨੇ ਜਿਹੜੇ ਸਾਡੀ ਇਸ ਮਾੜੀ ਸਥਿਤੀ ਦੇ ਵਿੱਚ, ਮਾੜੇ ਸਮੇਂ ਦੇ ਵਿੱਚ ਸਾਡੇ ਨਾਲ ਖੜ੍ਹੇ ਨੇ। ਸਾਰੇ ਵੀਰੋ ਅਰਦਾਸ ਕਰਿਓ ਮਿਲ ਕੇ ਵੀ ਜਿਹੜੀ ਇਹ ਸਥਿਤੀ ਆ ਪੰਜਾਬ ਵਿੱਚ ਬਣੀ ਹੋਈ, ਇਹ ਖਤਮ ਹੋ ਜਾਵੇ, ਕਿਉਂਕਿ ਹੌਲੀ ਹੌਲੀ ਨੇ ਮੌਸਮ ਠੀਕ ਹੋਇਆ ਤਾਂ ਜਿਹੜਾ ਪਾਣੀ ਵੀ ਹੈ ਇਹ ਆਪੇ ਸਹੀ ਹੋ ਜਾਣਾ ਅਤੇ ਪਹਿਲਾਂ ਦੀ ਤਰ੍ਹਾਂ ਹੀ ਸਭ ਕੁਛ ਠੀਕ ਹੋ ਜਾਣਾ। ਅਤੇ ਸਾਰੇ ਵੀਰ ਅਰਦਾਸ ਜ਼ਰੂਰ ਕਰਿਓ ਵੀ ਜਿਹੜਾ ਇਹ ਮੌਸਮ ਆ ਇਹ ਸਹੀ ਹੋ ਜਾਵੇ। ਰੋਪੜ ਕੋਲ ਪਿੰਡ ਦੌਦਪੁਰ ਆ ਜੀ, ਉੱਥੇ ਜਿਹੜਾ ਸਤਲੁਜ ਦਰਿਆ ਦਾ ਜਿਹੜਾ ਪਾਣੀ ਆ ਉਹ ਓਵਰਫਲੋ ਹੋ ਗਿਆ ਅਤੇ ਸਾਡੇ ਬਹੁਤ ਵੀਰ ਜਿਹੜੇ ਉੱਥੇ ਬੰਨ੍ਹ ਨੂੰ ਬੰਨ੍ਹਣ ਵਾਸਤੇ ਮਤਲਬ ਮਿੱਟੀ ਦੀਆਂ ਮਤਲਬ ਥੈਲੇ ਲਾ ਰਹੇ ਨੇ। ਥੈਲੇ ਦੇ ਵਿੱਚ ਮਿੱਟੀ ਭਰ ਕੇ ਉੱਥੇ ਬੰਨ੍ਹ ਨੂੰ ਮਜ਼ਬੂ ਮਜ਼ਬੂਤ ਕਰਨ ਵਾਸਤੇ, ਉੱਥੇ ਬੰਨ੍ਹ ਨੂੰ ਬੰਨ੍ਹਣ ਵਾਸਤੇ ਉੱਥੇ ਜਿਹੜਾ ਥੈਲਿਆਂ ਵਿੱਚ ਮਿੱਟੀ ਪਾ ਕੇ ਉਹਦੇ ਅੱਗੇ ਲਗਾ ਰਹੇ ਨੇ। ਸੋ ਬਹੁਤ ਵਧੀਆ ਉਪਰਾਲਾ ਹੈ। ਸੋ ਸਾਨੂੰ ਸਾਰੇ ਵੀਰਾਂ ਨੂੰ ਸਾਥ ਦੇਣਾ ਚਾਹੀਦਾ ਹੈ ਅਤੇ ਵੱਧ ਤੋਂ ਵੱਧ ਸਾਨੂੰ ਸਾਥ ਦੇਣਾ ਚਾਹੀਦਾ ਅਤੇ ਉੱਥੇ ਜਾ ਕੇ ਸੇਵਾ ਕਰਨੀ ਚਾਹੀਦੀ ਹੈ। ਸਾਨੂੰ ਮਿੱਟੀ ਲੈ ਕੇ ਜਾਂ ਥੈਲਿਆਂ ਦੀ ਸੇਵਾ ਉੱਥੇ ਲੈ ਕੇ ਕਰਨੀ ਚਾਹੀਦੀ ਹੈ, ਤਾਂ ਜੋ ਇਸ ਔਖੀ ਘੜੀ ਨੂੰ ਆਪਾਂ ਇਸ ਔਖੀ ਘੜੀ ਤੋਂ ਨਿਕਲ ਸਕੀਏ। ਉਹ ਇਸ ਪੰਜਾਬ ਦੇ ਮੌਜੂਦਾ ਹਾਲਾਤਾਂ ਨੂੰ ਦੇਖ ਕੇ ਬ੍ਰਹਮ ਗਿਆਨੀ ਸੰਤ ਬਾਬਾ ਰਾਮ ਸਿੰਘ ਜੀ ਗੰਢੂਆ ਵਾਲਿਆਂ ਨੇ ਪਹਿਲਾਂ ਹੀ ਵਚਨ ਕਰ ਦਿੱਤਾ ਸੀ ਵੀ ਪੱਚੀ ਦੇ ਵਿੱਚ ਵੀ ਜਿਹੜਾ ਡਗਮਗ ਡਗਮਗ ਹੋ ਜਾਣਾ ਧਰਤੀ ਦੇ ਉੱਤੇ ਵੀ। ਸੋ ਇਸ ਸਥਿਤੀ ਨੂੰ ਦੇਖ ਕੇ ਪਹਿਲਾਂ ਹੀ ਬ੍ਰਹਮ ਗਿਆਨੀ ਸੰਤ ਬਾਬਾ ਰਾਮ ਸਿੰਘ ਜੀ ਗੰਢੂਆ ਵਾਲਿਆਂ ਨੇ ਵਚਨ ਕਰ ਹੀ ਦਿੱਤਾ ਸੀਗਾ ਵੀ ਜਗ ਡਗਮਗ ਡਗਮਗ ਧਰਤੀ 'ਤੇ ਪਾਣੀ ਆ ਜਾਣਾ ਜੀ ਅਤੇ ਚਾਰੇ ਪਾਸੇ ਪਾਣੀ ਹੋ ਜਾਣਾ। ਸੋ ਉਹਨਾਂ ਦਾ ਇਹ ਭਵਿੱਖਤ ਬਚਨ ਸੀਗਾ। ਸੋ ਇਹ ਮੈਂ ਪਹਿਲਾਂ ਪੋਸਟ ਵੀ ਪਾਈ ਸੀ, ਇੱਕ ਵੀਰ ਨੇ ਇਤਰਾਜ਼ ਕਰਿਆ ਪੋਸਟ 'ਤੇ, ਉਹ ਕਹਿੰਦਾ ਵੀ ਕੀ ਪ੍ਰੂਫ ਆ ਤੇਰੇ ਕੋਲ? ਸੋ ਫਿਰ ਮੈਂ ਬਹੁਤ ਵੀਰਾਂ ਨੂੰ ਫੋਨ ਕਰਿਆ ਅਤੇ ਉਹ ਵੀਡੀਓ ਵੀ ਸਪੈਸ਼ਲ ਮੰਗਵਾਈ ਆ ਅਤੇ ਅਕਾਲ ਮੂਰਤ ਚੈਨਲ ਆ YouTube ਦਾ, ਅਤੇ ਆਹ ਪੋਸਟ ਆ, ਤੁਸੀਂ ਦੇਖ ਲਿਓ।
ਇੱਥੇ ਸਾਰਾ ਇੰਟਰਵਿਊ ਪਾਇਆ ਹੋਇਆ ਜੋ ਬਾਬਾ ਜੀ ਦੇ ਸੇਵਕ ਨੇ, ਜੋ ਬਾਬਾ ਜੀ ਦੇ ਨਾਲ ਰਹਿੰਦੇ ਸੀਗੇ, ਅਤੇ ਉਸ ਪ੍ਰੂਫ ਵੀ ਨਾਲ ਲਾਈਵ ਵੀਡੀਓ ਜਿਹੜੀ ਉਹਨਾਂ ਨੇ ਬਣਾ ਕਰਕੇ ਨਾਲ ਪਾਈ ਹੋਈ ਆ, ਜਿੱਥੇ ਬਾਬਾ ਜੀ ਕਹਿ ਰਹੇ ਨੇ ਵੀ ਹਾਂ ਵੀ ਪੱਚੀ 'ਚ ਹੈ ਨਾ ਧਰਤੀ 'ਤੇ ਜਲ ਆ ਜਾਣਾ, ਡਗਮਗ ਡਗਮਗ ਹੋ ਜਾਣਾ, ਚਾਰੇ ਪਾਸੇ ਪਾਣੀ ਆ ਜਾਣਾ। ਉਹ ਬਾਬਾ ਜੀ ਨੇ ਭਵਿੱਖਤ ਬਚਨ ਸੱਚਖੰਡ ਜਾਣ ਤੋਂ ਪਹਿਲਾਂ ਕਰਿਆ ਸੀਗਾ। ਇਹ ਇਹ ਸੱਚਖੰਡ ਜਾਣ ਤੋਂ ਪਹਿਲਾਂ ਦਾ ਬਚਨ ਸੀਗਾ ਬਾਬਾ ਜੀ ਦਾ, ਜੋ ਕਿ ਹੁਣ ਇਹ ਚੌਵੀ ਜੋ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਬਾਬਾ ਜੀ ਸੱਚਖੰਡ ਬਿਰਾਜੇ ਸੀਗੇ ਅਤੇ ਹੁਣ ਪੱਚੀ ਚੱਲ ਰਹੇ ਆ, ਅਤੇ ਤੁਸੀਂ ਦੇਖ ਸਕਦੇ ਆ ਵੀ ਉਹ ਜਿਹੜਾ ਬਚਨ ਆ ਉਹ ਸੱਚ ਹੋ ਗਿਆ ਹੈ। ਸੋ ਜਿਹੜੇ ਸਾਧੂ ਸੰਤ ਹੁੰਦੇ ਨੇ, ਇਹਨਾਂ ਦੀ ਪਰਮਾਤਮਾ ਨਾਲ ਲਿਵ ਲੱਗੀ ਹੁੰਦੀ ਹੈ। ਸੋ ਜੋ ਵੀ ਇਹ ਗੱਲ ਕਹਿੰਦੇ ਨੇ ਉਹ ਜ਼ਰੂਰ ਸੱਚ ਹੁੰਦੀ ਹੈ ਜੀ। ਸੋ ਸਾਨੂੰ ਇਹਨਾਂ ਦੇ ਦੱਸੇ ਹੋਏ ਰਾਹ 'ਤੇ ਜ਼ਰੂਰ ਚੱਲਣਾ ਚਾਹੀਦਾ ਹੈ। ਸੋ ਸਾਨੂੰ ਸਾਧੂ ਸੰਤਾਂ ਦੀ ਜੀ ਨਿੰਦਿਆ ਨਹੀਂ ਕਰਨੀ ਚਾਹੀਦੀ। ਸੰਤ ਬਾਬਾ ਰਾਮ ਸਿੰਘ ਜੀ ਨੇ ਸੰਗਤ ਨੂੰ ਬਹੁਤ ਤਾਰਿਆ, ਉਹਨਾਂ ਨੇ ਹਮੇਸ਼ਾ ਸੰਗਤ ਨੂੰ ਗੁਰਬਾਣੀ ਦੇ ਨਾਲ ਜੋੜਿਆ। ਉਹਨਾਂ ਦੇ ਹੋਰ ਵੀ ਬਹੁਤ ਬਚਨ ਆ ਜੋ ਕਿ ਸੱਚ ਹੋਏ ਨੇ। ਤੁਸੀਂ ਗੰਡੂਆ ਸਾਹਿਬ ਜਾ ਕੇ ਦੇਖ ਸਕਦੇ ਆ, ਉੱਥੇ ਬਾਬਾ ਜੀ ਨੇ ਭਗਤੀ ਕਰੀ ਸੀਗੀ ਗੰਡੂਆ ਸਾਹਿਬ। ਬਾਬਾ ਜੀ ਉੱਥੇ ਹੀ ਰਹਿੰਦੇ ਹੁੰਦੇ ਸੀਗੇ ਜੀ ਗੰਡੂਆ ਸਾਹਿਬ। ਇਹ ਜਿਹੜਾ ਬਚਨ ਦੀ ਗੱਲ ਆ, ਇਹ ਮੈਂ ਨਾ ਕੀਰਤਨ ਦੇ ਵਿੱਚ ਕਿਸੇ ਸਾਧੂ ਸੰਤ ਤੋਂ ਸੁਣੀ ਸੀਗੀ, ਕੀਰਤਨੀਏ ਕੋਲੋਂ। ਉਹਨਾਂ ਨੇ ਇਹ ਗੱਲ ਦੀਵਾਨ ਦੇ ਵਿੱਚ ਦੱਸੀ ਸੀ। ਬਾਅਦ 'ਚੋਂ ਫਿਰ ਮੈਂ ਹੌਲੀ ਹੌਲੀ ਸਰਚ ਕੀਤਾ ਵੀ ਇਹ ਗੱਲ ਸਹੀ ਹੈ ਜਾਂ ਨਹੀਂ ਹੈਗੀ। ਫਿਰ ਮੈਂ ਆ ਇੰਟਰਵਿਊ ਵੀ ਦੇਖਿਆ ਬਾਬਾ ਜੀ ਦਾ, ਮਤਲਬ ਉਹ ਜਿਹੜੇ ਬਾਬਾ ਜੀ ਦੇ ਨਾਲ ਸੇਵਕ ਸੀਗੇ ਉਹਨਾਂ ਨੇ ਇਹ ਗੱਲ ਦੱਸੀ ਅਤੇ ਨਾਲ ਬਾਬਾ ਜੀ ਦੀ ਉਹਨਾਂ ਨੇ ਕਲਿੱਪ ਵੀ ਪਾਈ ਹੋਈ ਆ। ਫਿਰ ਮੈਂ ਦੇਖੀ, ਫਿਰ ਮੈਨੂੰ ਯਕੀਨ ਹੋਇਆ। ਸੋ ਉਹ ਨੇ ਜੇਕਰ ਤੁਸੀਂ ਇੰਟਰਵਿਊ ਦੇਖਣਾ ਚਾਹੁੰਦੇ ਆ ਤਾਂ ਅਕਾਲ ਮੂਰਤ ਚੈਨਲ ਆ YouTube 'ਤੇ, ਭਰ ਲਿਓ, ਸਰਚ ਕਰ ਲਿਓ ਅਕਾਲ ਮੂਰਤ। ਉਹਨਾਂ ਨੇ ਮਤਲਬ ਸਾਰਾ ਇੰਟਰਵਿਊ ਜਿਹੜਾ ਬਾਬਾ ਜੀ ਦਾ ਮਤਲਬ ਸੇਵਕ ਦਾ ਪਾਇਆ ਹੋਇਆ ਅਤੇ ਉਹਨਾਂ ਨੇ ਸਾਰੀ ਗੱਲ ਦੱਸੀ ਹੋਈ ਆ, ਤੁਸੀਂ ਦੇਖ ਸਕਦੇ ਹੋ, ਜਾ ਕੇ ਦੇਖ ਲਿਓ, ਅਕਾਲ ਮੂਰਤ ਚੈਨਲ ਆ YouTube ਦਾ। ਬਾਬਾ ਜੀ ਦੇ ਹੋਰ ਵੀ ਬਚਨ ਕੀਤੇ ਸੀਗੇ, ਉਹ ਉਹਨਾਂ ਬਾਰੇ ਜਿਹੜੀ ਆਪਾਂ ਜਾਣਕਾਰੀ ਆ ਉਹ ਵੀ ਆਪਾਂ ਇਸੇ ਪੇਜ 'ਤੇ ਤੁਹਾਨੂੰ ਜ਼ਰੂਰ ਦੇਵਾਂਗੇ। ਸੋ ਤੁਹਾਨੂੰ ਨੇ ਅੱਜ ਦੀ ਸਾਡੀ ਵੀਡੀਓ ਵਧੀਆ ਲੱਗੀ, ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰਿਓ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਇਸ ਪੇਜ 'ਤੇ ਆਪਾਂ ਚੰਗੀ ਜਾਣਕਾਰੀ ਅਤੇ ਵਧੀਆ ਜਾਣਕਾਰੀ ਅਤੇ ਬਿਲਕੁਲ ਜਿਹੜੀ ਸੱਚੀ ਕਹਾਣੀ, ਸੱਚੀ ਮਤਲਬ ਜਾਣਕਾਰੀ ਹੋਊਗੀ, ਆਪਾਂ ਉਹੀ ਲੈ ਕੇ ਆਵਾਂਗੇ। ਇਸ ਪੇਜ 'ਤੇ ਆਪਾਂ ਮਤਲਬ ਕੋਈ ਝੂਠੀ ਜਾਣਕਾਰੀ ਨਹੀਂ ਲੈ ਕੇ ਆਉਂਦੇ। ਸੋ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।